ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Rajan Randhawa ਨੇ Gurdaspur ਤੋਂ। ਤਾਂ ਦੱਸ ਦਈਏ ਕਿ ਜ਼ਿਲ੍ਹਾ Gurdaspur ਵਿੱਚ ਹੜ੍ਹ ਪੀੜਤਾਂ ਦੀ ਮਦਦ ਲਈ ਜਿੱਥੇ ਜ਼ਿਲ੍ਹਾ ਪ੍ਰਸ਼ਾਸਨ ਦੀਆਂ ਟੀਮਾਂ ਲੱਗੀਆਂ ਹੋਈਆਂ ਹਨ, ਉੱਥੇ ਸਮਾਜ ਸੇਵੀ ਸੰਸਥਾਵਾਂ ਦੇ ਨਾਲ ਕਲਾਕਾਰ ਵੀ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਅੱਗੇ ਆਏ ਹਨ। ਪੰਜਾਬ ਦੇ ਉੱਘੇ ਹਾਸਰਸ ਤੇ ਫਿਲਮੀ ਕਲਾਕਾਰ ਗੁਰਪ੍ਰੀਤ ਸਿੰਘ ਘੁੱਗੀ ਵੱਲੋਂ ਅੱਜ ਆਪਣੇ ਸਾਥੀਆਂ ਨਾਲ Gurdaspur ਵਿਖੇ ਪਹੁੰਚ ਕੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਤਿੰਨ ਸੌ ਗੱਦੇ, ਸੱਤ ਸੌ ਓਡੋਮੋਸ, ਸੱਤ ਸੌ ਸੈਂਟਰੀ ਪੈਡ ਅਤੇ ਪਸ਼ੂਆਂ ਲਈ ਤੀਹ ਟਨ ਕੈਟਲ ਫੋਡਰ ਰਾਹਤ ਸਮੱਗਰੀ ਵਜੋਂ ਦਿੱਤੇ। ਇਸ ਮੌਕੇ ਗੁਰਪ੍ਰੀਤ ਸਿੰਘ ਘੁੱਗੀ ਨੇ ਜ਼ਿਲ੍ਹਾ ਪ੍ਰਸ਼ਾਸਨ Gurdaspur ਵੱਲੋਂ ਚਲਾਏ ਜਾ ਰਹੇ ਰਾਹਤ ਕਾਰਜਾਂ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਸਾਰੀ ਟੀਮ ਵੱਲੋਂ ਦਿਨ ਰਾਤ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਜੋ ਉਪਰਾਲੇ ਕੀਤੇ ਜਾ ਰਹੇ ਹਨ, ਉਹ ਸ਼ਲਾਘਾਯੋਗ ਹਨ। ਉਹਨਾਂ ਕਿਹਾ ਕਿ ਸਮਾਜ ਸੇਵੀ ਸੰਸਥਾਵਾਂ ਵੀ ਇਸ ਵਿੱਚ ਆਪਣਾ ਅਹਿਮ ਯੋਗਦਾਨ ਪਾ ਰਹੀਆਂ ਹਨ। ਉਹਨਾਂ ਕਿਹਾ ਕਿ ਅੱਜ ਉਹ ਪੁਆਧ ਖੇਤਰ ਦੇ ਸ਼ਹਿਰ ਮੋਹਾਲੀ ਅਤੇ ਮਨੌਲੀ ਪਿੰਡ ਤੋਂ ਆਪਣੇ ਸਾਥੀਆਂ ਨਾਲ ਹੜ੍ਹ ਪੀੜਤਾਂ ਦੀ ਮਦਦ ਕਰਨ ਲਈ ਆਏ ਹਨ ਅਤੇ ਉਹਨਾਂ ਨੇ ਇਹ ਰਾਹਤ ਸਮੱਗਰੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਬਣਾਏ ਰਾਹਤ ਕੇਂਦਰਾਂ, ਸਹਾਇਤਾ ਕੇਂਦਰਾਂ ਵਿੱਚ ਦੇ ਦਿੱਤੀ ਹੈ। ਗੁਰਪ੍ਰੀਤ ਸਿੰਘ ਘੁੱਗੀ ਨੇ ਕਿਹਾ ਕਿ ਲੋੜਵੰਦਾਂ ਦੀ ਸੇਵਾ ਕਰਨ ਵਿੱਚ ਪੰਜਾਬੀਆਂ ਦਾ ਕੋਈ ਸਾਨੀ ਨਹੀਂ ਹੈ ਅਤੇ ਇਸ ਸਮੇਂ ਵੀ ਸਮਾਜ ਸੇਵੀ ਸੰਸਥਾਵਾਂ ਪੂਰੀ ਸੇਵਾ ਭਾਵਨਾ ਨਾਲ ਹੜ੍ਹ ਪੀੜਤਾਂ ਦੀ ਮਦਦ ਕਰ ਰਹੀਆਂ ਹਨ। ਉਹਨਾਂ ਸਮਾਜ ਸੇਵੀ ਸੰਸਥਾਵਾਂ ਨੂੰ ਅਪੀਲ ਕੀਤੀ ਕਿ ਉਹ ਜ਼ਿਲ੍ਹਾ Gurdaspur ਵਿੱਚ ਹੜ੍ਹ ਪੀੜਤਾਂ ਦੀ ਮਦਦ ਕਰਨ ਤੋਂ ਪਹਿਲਾਂ ਜ਼ਿਲ੍ਹਾ ਪ੍ਰਸ਼ਾਸਨ ਨਾਲ ਰਾਬਤਾ ਜ਼ਰੂਰ ਕਰ ਲੈਣ, ਤਾਂ ਜੋ ਉਹਨਾਂ ਨੂੰ ਪਤਾ ਲੱਗ ਸਕੇ ਕਿ ਲੋਕਾਂ ਨੂੰ ਕਿਸ ਵਸਤੂ ਦੀ ਕਿੱਥੇ ਕਿੰਨੀ ਜ਼ਰੂਰਤ ਹੈ। ਤੁਸੀਂ ਦੇਖਦੇ ਪਏ ਹੋ DPC Punjabi, ਬਣੇ ਰਹੋ ਇਸੇ ਤਰ੍ਹਾਂ ਇਸ ਚੈਨਲ ਦੇ ਨਾਲ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ Gurdaspur ਆਏ ਹਾਂ ਜੀ। ਸੋ ਡਿਸਟ੍ਰਿਕਟ ਹੈੱਡਕੁਆਟਰ 'ਚ ਬੈਠੇ ਹਾਂ ਜੀ, ਮਾਨਯੋਗ ਡੀਸੀ ਸਾਹਿਬ ਦੇ ਆਫਿਸ, ਡੀਸੀ ਸਾਹਿਬ ਨਾਲ ਬੈਠੇ ਹਾਂ ਜੀ। ਹੁਣੇ ਸਾਡੀਆਂ ਟੀਮਾਂ ਜੋ ਆਪਣਾ ਤਿਲ ਫੁੱਲ ਲੈ ਕੇ ਆਈਆਂ ਸੀ, ਸਪੈਸ਼ਲੀ ਮੋਹਾਲੀ ਤੋਂ ਕੁਝ ਮੇਰੇ ਸਾਥੀ, ਸਪੈਸ਼ਲੀ ਮਨੌਲੀ ਪਿੰਡ ਤੋਂ। ਸੋ ਪੁਆਧ ਵੀ ਹਮੇਸ਼ਾ ਵੱਧ ਚੜ੍ਹ ਕੇ ਆਪਣੀ ਸੇਵਾ ਦਿੰਦਾ ਤੇ ਮੈਨੂੰ ਬਹੁਤ ਚੰਗਾ ਲੱਗਾ ਜਦੋਂ ਉਹਨਾਂ ਨੇ ਵੀ ਇੱਛਾ ਜਤਾਈ ਕਿ ਅਸੀਂ ਵੀ ਸਾਰਿਆਂ ਨਾਲ ਜਾਣਾ, ਤੇ specially cattle feed cattle feed ਲੈ ਕੇ ਆਏ ਨੇ ਔਰ ਉੱਥੇ ਫੀਲਡ ਦੇ ਵਿੱਚ ਲੋਕਾਂ ਨੂੰ ਜੋ ਬੇਸਿਕ ਨੀਡਸ ਨੇ, ਉਹਦੇ ਤੇ ਵੀ ਫੋਕਸ ਕਰਕੇ ਕੁਝ ਚੀਜ਼ਾਂ ਲੈ ਕੇ ਆਏ। ਔਰ ਮੈਂ ਸਪੈਸ਼ਲੀ ਡੀਸੀ ਸਾਹਿਬ ਕੋਲ ਇਸੇ ਕਰਕੇ ਬੈਠਾ ਸੀ ਕਿ ਪਤਾ ਲੱਗ ਸਕੇ ਕਿ ਅੱਗੋਂ ਹੋਰ ਕਿਹੜੀਆਂ ਰਿਕੁਆਇਰਮੈਂਟਸ ਐਸੀਆਂ ਨੇ, ਕਿਉਂਕਿ ਅਸੀਂ ਕਈ ਵਾਰੀ ਅੰਦਾਜ਼ਾ ਨਹੀਂ ਲਾ ਸਕਦੇ ਘਰ ਬਹਿ ਕੇ ਤੇ ਆਪਣੀ ਇੱਛਾ ਨਾਲ ਕੁਝ ਚੀਜ਼ਾਂ ਲੈ ਆਉਂਦੇ ਹਾਂ। ਕਈ ਵਾਰ ਕਹਿੰਦੇ ਕਿਸੇ ਚੀਜ਼ ਦੀ ਬਹੁਤਾਤ ਹੋ ਜਾਂਦੀ ਹੈ, ਕਿਸੇ ਦੀ ਸ਼ਾਰਟੇਜ ਰਹਿ ਜਾਂਦੀ ਹੈ। ਸੋ ਮੇਰੇ ਖਿਆਲ ਨਾਲ ਅਸੀਂ ਉਹ ਚੈੱਕ ਕਰ ਲਈਏ ਅਗਰ ਕਿ ਕੀ ਕੀ ਅੱਜ ਲੋੜ ਹੈ ਕਿਹੜੀ ਚੀਜ਼ ਦੀ, ਦਸ ਦਿਨ ਬਾਅਦ ਲੋੜ ਪੈਣੀ ਹੈ। ਅਸੀਂ ਆਪਣੀਆਂ ਜਿਹੜੀਆਂ ਸੇਵਾਵਾਂ ਨੇ ਉਹਨੂੰ ਵੀ ਅਗਰ ਬਾਈਫਰਕੇਟ ਕਰ ਲਈਏ ਨਾ, ਵੀ ਇੱਕ ਵਾਰੀ ਜ਼ੋਰ ਸਾਰਾ ਲਾ ਲਈਏ ਪਹਿਲਾਂ ਅਸੀਂ ਵੀ ਅਸੀਂ ਆਟਾ ਹੀ ਇੰਨਾ ਲੈ ਆਂਦਾ ਤੇ ਚੌਲ ਹੀ ਇੰਨੇ ਲੈ ਆਂਦੇ ਕਿ ਬਾਅਦ ਚ ਅਸੀਂ ਹਨਾ ਲੱਗਾ ਵੀ ਨਹੀਂ ਹੁਣ ਇੱਕ ਵਾਰੀ ਜ਼ੋਰ ਹੋ ਗਿਆ। ਸੋ ਉਹ ਵੀ ਚੀਜ਼ਾਂ ਜ਼ਰੂਰੀ ਨੇ, ਜਿਹੜੇ ਲੋਕ ਲਿਆ ਰਹੇ ਨੇ ਧੰਨਵਾਦ ਉਹਨਾਂ ਦਾ। ਤੇ ਅਸੀਂ ਕੁਝ ਚੀਜ਼ਾਂ ਅੱਜ ਨਵੀਆਂ ਵੀ ਇੱਕ ਦੋ ਟਰਾਈ ਕੀਤੀਆਂ ਜੀ। ਨੈਟਲਾਨ ਦੇ ਗੱਦੇ ਹੁੰਦੇ ਜਿਹੜੇ ਪਾਣੀ 'ਚ ਫਲੋਟ ਵੀ ਕਰ ਜਾਂਦੇ ਨੇ ਔਰ ਬੜੇ ਸਸਤੇ ਜਿਹੇ ਹੁੰਦੇ ਨੇ, ਆਮ ਸਮਾਗਮਾਂ 'ਚ ਤੁਸੀਂ ਦੇਖਿਆ ਆਪਾਂ ਉਹਨਾਂ ਤੇ ਬਹਿੰਦੇ ਹਾਂ, ਇੱਕ ਉਹ ਭਿੱਜਦੇ ਨਹੀਂ ਤੇ ਇੱਕ ਉਹ ਫਲੋਟ ਵੀ ਕਰ ਜਾਂਦੇ ਨੇ। ਅਸੀਂ ਉਹ ਵੀ ਕੁਝ ਕੁਆਂਟੀਟੀ 'ਚ ਅੱਜ ਇੱਥੇ ਲਿਆਂਦੇ ਆ ਕਿ ਜੇ ਉਹ ਵਰਕ ਕਰਦੇ ਆ ਤਾਂ ਬੜੇ ਕੰਮ ਆਉਣਗੇ। ਇਦਾਂ ਦੇ ਐਕਸਪੈਰੀਮੈਂਟ ਵੀ ਆਪਾਂ ਕਰ ਸਕਦੇ ਹਾਂ ਕਿ ਜਿੱਦਾਂ ਸੋਲਰ ਲਾਈਟਸ ਦੀ ਲੋੜ ਪੈਣੀ, ਅੱਗੋਂ ਹੁਣ ਦਿਨ ਖੁੱਲ ਜਾਣੇ ਨੇ ਤੇ ਇਮੀਡੀਏਟਲੀ ਲਾਈਟ ਆਉਣੀ ਨਹੀਂ ਹਨਾ। ਜੋ ਅਸੀਂ ਕਹੀਏ ਵੀ ਪਾਵਰ ਜਿਹੜੀ ਹੈ ਰੀਸਟੋਰ ਹੋ ਜਾਏਗੀ ਨੈਕਸਟ ਡੇ, ਉਹ ਨਹੀਂ ਹੋਣੀ। ਸੋ ਲੋਕਾਂ ਨੂੰ ਸੋਲਰ ਲਾਈਟਸ ਦੀ ਲੋੜ ਪਏਗੀ, ਸੋਲਰ ਟਾਰਚਸ ਜਾਂ ਆਪਾਂ ਜਿਹੜੀਆਂ ਛੋਟੀਆਂ ਵੀ ਕਈ ਵਾਰੀ ਹੁੰਦੀਆਂ ਨੇ ਉਹ ਟਾਰਚ ਵਗੈਰਾ ਵੀ ਦੇ ਸਕਦੇ ਹਾਂ ਇਹਨਾਂ ਨੂੰ। ਔਰ ਮੈਨੂੰ ਲੱਗਦਾ ਕਿ ਮੈਂ ਟਰਾਈ ਕੀਤੀ ਪਰ ਮੈਨੂੰ ਪਤਾ ਨਹੀਂ ਕਿੱਥੋਂ ਮਿਲਣਗੇ, ਸ਼ਾਇਦ ਦਿੱਲੀਓਂ ਮਿਲ ਸਕਣ। ਸੋਲਰ ਫੈਨਸ ਵੀ ਹੁੰਦੇ ਨੇ ਜਿਹੜੇ ਇੱਕ ਵਾਰੀ ਚਾਰਜ ਹੋ ਜਾਂਦੇ ਫਿਰ ਸਾਰੀ ਰਾਤ ਚੱਲਦੇ ਰਹਿੰਦੇ ਨੇ ਤੇ ਬੱਚਿਆਂ ਨੂੰ ਪੱਖੇ ਦੀ ਬਹੁਤ ਲੋੜ ਹੋਏਗੀ, ਬਾਕੀ ਤਾਂ ਘਰਾਂ 'ਚ ਚੱਲਣੇ ਨਹੀਂ ਅਜੇ। ਸੋ ਇਦਾਂ ਦੀ ਬ੍ਰੇਨ ਸਟਾਰਮਿੰਗ ਕਰੀਏ ਕਿ ਆਪਾਂ ਬੈਸਟ ਕੀ ਕਰ ਸਕਦੇ ਹਾਂ। ਮੈਂ ਟਰਾਈ ਕਰ ਰਿਹਾ ਜੇ ਕਿਤੋਂ ਸੋਲਰ ਟੇਬਲ ਫੈਨਸ ਮਿਲ ਜਾਣ, ਛੋਟੇ ਫੈਨ ਹੀ ਹੋਣ ਭਾਵੇਂ, ਜਿਹੜੇ ਅੱਗੋਂ ਕੰਮ ਆਉਣ। ਅਜੇ ਤਾਂ ਧੁੱਪ ਵੀ ਕਦੇ ਕਦੇ ਨਿਕਲਦੀ ਹੈ ਬਟ ਸੋਲਰ ਡੈਫੀਨੇਟਲੀ ਅੱਗੋਂ ਵਰਕ ਕਰੇਗਾ। ਤੇ ਸੋਲਰ ਲਾਈਟਸ ਤੇ ਫੈਨਸ ਇਦਾਂ ਦੀਆਂ ਚੀਜ਼ਾਂ ਅੱਗੋਂ ਲੋਕਾਂ ਨੂੰ ਗੱਦਿਆਂ ਦੀ, ਕੰਬਲਾਂ ਦੀ, ਕਿਉਂਕਿ ਮੌਸਮ ਅੱਜ ਜਦ ਤੱਕ ਫਲੱਡ ਫਲੱਡ ਜਿਹੜੇ ਨੇ ਇਹਨਾਂ ਦਾ ਪਾਣੀ ਡਰੇਨ ਹੁੰਦਾ, ਨਿਕਲਦਾ, ਜਦੋਂ ਲੋਕ ਦੁਬਾਰਾ ਜ਼ਿੰਦਗੀ 'ਚ ਵਾਪਸ ਆਉਣਾ ਸ਼ੁਰੂ ਕਰਨਗੇ ਵੈਦਰ ਚੇਂਜ ਹੋ ਚੁੱਕਾ ਹੋਏਗਾ। ਸੋ ਲੋਕਾਂ ਨੂੰ ਵਿੰਟਰ ਕਲੋਥਿੰਗ ਦੀ ਬਹੁਤ ਲੋੜ ਹੋਏਗੀ, ਘਰਾਂ 'ਚ ਗੱਦੇ, ਤਲਾਈਆਂ, ਰਜਾਈਆਂ। ਔਰ ਮੈਂ ਸੋਚ ਰਿਹਾ ਸੀ ਕਿ ਉਹਦੀ ਵੀ ਸੇਵਾ ਕਰਨੀ ਪੈਣੀ ਹੈ ਜਿਹੜੇ ਫੋਲਡਿੰਗ ਬੈੱਡ ਆਉਂਦੇ ਨੇ, ਜਿਹੜੇ ਉੱਤੋਂ ਫਲੈਟ ਹੁੰਦੇ ਨੇ ਪਰ ਥੱਲੇ ਫੋਲਡ ਹੋ ਜਾਂਦੇ ਨੇ। ਨਵਾਰ ਵਾਲੇ ਕੱਚੀਆਂ ਥਾਵਾਂ ਤੇ ਕਈ ਵਾਰੀ ਇੰਨੇ ਕਾਮਯਾਬ ਨਹੀਂ ਹੁੰਦੇ ਮੰਜੇ। ਸੋ ਉਹ ਵੀ ਜੇ ਕੋਈ ਲਿਆਵੇ ਨਵਾਰ ਵਾਲਾ, ਉਹ ਵੀ ਕੰਮ ਆਉਣਗੇ ਲੋਕਾਂ ਦੇ ਜਿਹੜੇ ਫੋਲਡ ਹੋ ਜਾਂਦੇ ਨੇ। ਪਰ ਉਹ ਵੀ ਕੋਸ਼ਿਸ਼ ਕਰੋ ਕਿਉਂਕਿ ਇੱਕਦਮ ਕਿਸੇ ਨੂੰ ਅਸੀਂ ਕਹੀਏ ਵੀ ਦੋ ਹਜ਼ਾਰ ਚਾਹੀਦਾ ਤੇ ਸ਼ਾਇਦ ਨਹੀਂ ਅਵੇਲੇਬਲ ਹੋਏਗਾ। ਸੋ ਜਿਹਦੇ ਕੋਲ ਜਿੱਥੋਂ ਆਉਂਦੇ ਆ ਵੀਹ, ਪੰਜਾਹ, ਸੌ, ਦੋ ਸੌ ਜਿੱਥੋਂ ਮਿਲਦੇ ਹੋਣ, ਫਿਊਚਰ 'ਚ ਉਹ ਲੋਕਾਂ ਨੂੰ ਮੰਜੇ ਵੀ ਚਾਹੀਦੇ ਹੋਣਗੇ ਜਿਹੜੇ ਉੱਤੇ ਪਲਾਈ ਬੋਰਡ ਲੱਗਾ ਹੁੰਦਾ, ਤੁਸੀਂ ਸਮਝ ਗਏ ਹੋਵੋਗੇ ਮੇਰੀ ਗੱਲ। ਔਰ ਮਤਲਬ ਇਦਾਂ ਦੀਆਂ ਹੋਰ ਚੀਜ਼ਾਂ ਨੇ ਆਪਾਂ ਬ੍ਰੇਨਸਟਾਰਮਿੰਗ ਕਰ ਸਕਦੇ ਹਾਂ ਕਿ ਕਿਹੜੀਆਂ ਚੀਜ਼ਾਂ ਤੋਂ ਬਿਨਾਂ ਘਰ ਨਹੀਂ ਚੱਲਦਾ। ਤੇ ਅੱਛਾ, ਲੋਕਾਂ ਨੂੰ ਬਹਿਣ ਲਈ ਪਲਾਸਟਿਕ ਦੀਆਂ ਕੁਰਸੀਆਂ ਤੇ ਘੱਟੋ ਘੱਟ ਚਾਹੀਦੀਆਂ ਹੋਣਗੀਆਂ, ਜਿਨ੍ਹਾਂ ਦਾ ਫਰਨੀਚਰ ਘਰ ਬਾਹਰ ਮੰਜੇ ਪੀੜੇ ਸਾਰੇ ਸਾਰੇ ਹੀ ਰੁੜ ਗਏ ਹੋਣਗੇ, ਉਹਨਾਂ ਨੂੰ ਪਲਾਸਟਿਕ ਦਾ ਟੇਬਲ, ਚੇਅਰਾਂ ਜਿਹੜੀਆਂ ਸਟੈਗ ਹੋ ਜਾਂਦੀਆਂ ਨੇ ਉਹ ਵੀ ਆਪਾਂ ਦੇ ਸਕਦੇ ਹਾਂ। ਸੋ ਹਰ ਚੀਜ਼ ਨੂੰ ਧਿਆਨ 'ਚ ਰੱਖੀਏ। ਜੋ ਤੁਹਾਡੇ ਵੀ ਕਿਸੇ ਦੇ ਦਿਮਾਗ 'ਚ ਆਉਂਦਾ ਉਹਨੂੰ ਨੈੱਟ ਤੇ ਸ਼ੇਅਰ ਕਰੋ ਕਿ ਆਹ ਚੀਜ਼ਾਂ ਜਿਹੜੀਆਂ ਅੱਗੋਂ ਲੋੜ ਪੈ ਸਕਦੀ ਹੈ ਲੋਕਾਂ ਨੂੰ, ਕਿਉਂਕਿ ਅੱਗੋਂ ਤਾਂ ਲੋਕਾਂ ਕੋਲ ਅ, ਡੀਜ਼ਲ ਵੀ ਹੈ ਨਹੀਂ, ਫਿਊਲ ਵੀ ਹੈ ਨਹੀਂ, ਗੈਸ ਸਿਲੰਡਰ ਵੀ ਨਹੀਂ ਲੋਕਾਂ ਨੂੰ ਮਿਲਣੇ, ਉਹਨਾਂ ਨੇ ਬਾਲਣ ਪਤਾ ਨਹੀਂ ਕਿਹੜਾ ਬਾਲਣਾ। ਤੇ ਮੈਂ ਤਾਂ ਆਈਡੀਆ ਸੋਚਦਾ ਰਹਿੰਦਾ ਕਿ ਜਿਹੜਾ ਇੱਕ ਸਟੋਵ ਹੁੰਦੇ ਨੇ ਜਿਹੜੇ ਅ, ਬੂਰੇ ਨਾਲ ਚੱਲ ਜਾਂਦੇ ਨੇ ਹਨਾ, ਜਾਂ ਲੱਕੜ ਨਾਲ ਸਾਈਡਾਂ ਤੇ ਪਾ ਕੇ ਚੱਲ ਜਾਂਦੇ। ਕੁਝ ਵੀ ਆਪਾਂ ਸੋਚੀਏ, ਜੋ ਬੈਸਟ ਕਰ ਸਕਦੇ ਹਾਂ ਇੱਕ ਦੂਜੇ ਦੇ ਨਾਲ ਆਈਡੀਆ ਸ਼ੇਅਰ ਕਰਕੇ ਉਹ ਕਰੀਏ। ਔਰ ਦੂਸਰੀ ਬੇਨਤੀ ਹੈ ਕਿ ਸਾਰਾ ਜ਼ੋਰ ਆਪਾਂ ਹੁਣ ਨਹੀਂ ਲਾਉਣਾ, ਅੱਗੋਂ ਹੁਣ ਜਦੋਂ ਪਾਣੀ ਉਤਰੇ ਤਾਂ ਫਿਰ ਜੇਸੀਬੀ ਮਸ਼ੀਨਾਂ ਦੀ, ਟਰੈਕਟਰਾਂ ਦੀ, ਟਰਾਲੀਆਂ ਦੀ ਲੋੜ ਪੈਣੀ ਹੈ, ਮੈਨ ਪਾਵਰ ਦੀ ਲੋੜ ਪੈਣੀ ਹੈ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਕਹਿੰਦੇ ਸੱਜਾ ਧੋਵੇ ਖੱਬੇ ਨੂੰ ਤੇ ਖੱਬਾ ਧੋਵੇ ਸੱਜੇ ਨੂੰ। ਜੇ ਅੱਜ ਇਹਨੂੰ ਲੋੜ ਹੈ ਤਾਂ ਇਹ ਆ ਗਿਆ, ਕੱਲ ਇਹਨੂੰ ਲੋੜ ਹੋਏਗੀ ਤੇ ਇਹ ਵੀ ਆਏਗਾ। ਸੋ ਇਹੀ ਇਹ ਆਹ ਪੰਜਾਬ ਹੈ। ਜੇ ਕੋਈ ਪੁੱਛੇ ਨਾ ਪੰਜਾਬ ਕੀ ਹੈ, ਤੇ ਆਹ ਜੇ ਪੰਜਾਬ, ਬਸ ਇਹ ਪੰਜਾਬ ਦੀ ਡੈਫੀਨੇਸ਼ਨ ਹੈ, ਐਦਾਂ ਹੈ। ਸੋ ਆਪਾਂ ਐਗਜ਼ਾਮਪਲ ਬਣਨਾ ਦੁਨੀਆ ਵਾਸਤੇ ਤੇ ਮੈਨੂੰ ਲੱਗਦਾ ਕਿ ਪੰਜਾਬ ਦੇ ਜੰਮਿਆਂ ਨੂੰ ਨਿਤ ਮਹਿਮਾ, ਇਹ ਤਾਂ ਬੜੀ ਪੁਰਾਣੀ ਕਹਾਵਤ ਹੈ। ਆਪਾਂ ਇਸ ਸਟਰਗਲ ਚੋਂ, ਇਸ ਸੰਘਰਸ਼ ਚੋਂ ਜਲਦੀ ਬਾਹਰ ਨਿਕਲਾਂਗੇ। ਔਰ ਮੈਂ ਅਜੇ ਸਿਰਫ Gurdaspur ਡਿਸਟ੍ਰਿਕਟ 'ਚ ਹੀ ਆਇਆ ਤੇ ਮੈਂ ਐਡਮਿਨਿਸਟ੍ਰੇਸ਼ਨ ਦਾ ਬਹੁਤ ਧੰਨਵਾਦੀ ਹਾਂ। ਡਾਕ- ਆਪਣਾ ਡੀਸੀ ਸਾਹਿਬ, ਡਾਕਟਰ ਸਾਹਿਬ ਬੈਠੇ ਨੇ, ਮੈਡਮ ਆਰਟੀਓ ਬੈਠੇ ਨੇ, ਇਹਨਾਂ ਦੀ ਸਾਰੀ ਟੀਮ, ਐਸਡੀਐਮ ਸਾਹਿਬ ਸਾਹਿਬਾਨ ਬੈਠੇ ਨੇ, ਸਾਰੇ ਬਹੁਤ ਤਨਦੇਹੀ ਨਾਲ ਕੰਮ ਕਰ ਰਹੇ ਨੇ ਤੇ ਅਸੀਂ ਹੋਰ ਬ੍ਰੇਨਸਟਾਰਮਿੰਗ ਕਰ ਰਹੇ ਹਾਂ ਜੀ। ਬਹੁਤ ਧੰਨਵਾਦ ਜੀ।